ਉਹ ਰਾਗਾਤਮਕ ਕੀਰਤਨ ਕਰਨ ਦਾ ਮਹਾਰਾਜ ਜੀ ਨੇ ਹੁਕਮ ਦਿੱਤਾ ਹੈ ਕੀਰਤਨੀਆਂ ਨੂੰ। ਉਹ ਅਸੀਂ ਪਹਿਰੇ ਤੇ ਚੱਲਦਿਆਂ ਹੋਇਆਂ ਦਾਸਾਂ ਦੀ ਕੋਸ਼ਿਸ਼ ਹੈ ਕਿ ਰਾਗਾਤਮਕ ਕੀਰਤਨ ਕੀਤਾ ਜਾਵੇ ਅਤੇ ਇਸ ਸਾਜ਼ ਦਾ ਨਾਮ ਹੈ ਸਵਰਮੰਡਲ। ਇਸ ਨੂੰ ਰਾਗ ਦੇ ਅਨੁਸਾਰ ਉਸ ਟਿਊਨ ਵਿੱਚ ਕੀਤਾ ਜਾਂਦਾ ਹੈ ਅਤੇ ਫਿਰ ਸ਼ਬਦ ਗਾਇਨ ਕੀਤਾ ਜਾਂਦਾ ਹੈ।
ਵਿੱਦਿਆ ਹੁੰਦੀ ਹੈ?
ਜੀ, ਵਿੱਦਿਆ, ਪ੍ਰੋਪਰ ਵਿੱਦਿਆ ਹੁੰਦੀ ਹੈ। ਰਾਗ ਦੀ ਸਮਝ, ਸੁਰ ਦੀ ਸਮਝ, ਉਸ ਅਕੋਰਡਿੰਗ ਸਾਜ਼ ਦੀ ਵੀ ਸਮਝ ਹੋਵੇ। ਵਾਹਿਗੁਰੂ। ਜਾਗ ਲੇਹੁ ਰੇ ਮਨ ਜਾਗ ਲੇਹੁ, ਜਾਗ ਲੇਹੁ ਰੇ ਮਨ ਜਾਗ ਲੇਹੁ, ਕਹਾ ਗਾਫਲ ਸੋਇਆ, ਕਹਾ ਗਾਫਲ ਸੋਇਆ। ਇਹ ਕੀਰਤਨੀਆਂ ਤੇ ਡਿਪੈਂਡ ਕਰਦਾ ਹੈ ਨਾ, ਜਿਹੜੇ ਸਾਜ਼ ਫੜ ਕੇ, ਜਿਵੇਂ ਹੋਰ ਵੀ ਸਾਜ਼ ਨੇ, ਦਿਲਰੁਬਾ ਹੈ, ਤਾਊਸ ਹੈ, ਸਰੰਦਾ ਹੈ, ਰਬਾਬ ਹੈ, ਤਾਨਪੁਰੇ ਨਾਲ ਵੀ ਕੀਰਤਨ ਕਰਦੇ। ਅਸੀਂ ਸਵਰਮੰਡਲ ਦੇ ਨਾਲ ਕੀਰਤਨ ਕਰਦੇ ਹਾਂ। ਸਾਡੇ ਨਾਲ ਹੁਣ ਸੰਗਤ ਹੋਣੀ 1:10 ਵਜੇ, ਉਹ ਰਬਾਬ ਦੇ ਨਾਲ ਸੰਗਤ ਹੋਣੀ ਹੈ। ਸੋ ਇਹ ਤੰਤੀ ਸਾਜ਼ਾਂ ਦੇ ਨਾਲ ਮਹਾਰਾਜ ਦੀ ਮਰਿਆਦਾ ਅਨੁਸਾਰ ਕੀਰਤਨ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਮੇਰੇ ਨਾਲ ਮੌਜੂਦ ਨੇ ਭਾਈ ਸਤਿੰਦਰ ਸਿੰਘ ਜੀ ਬੋਦਲ। ਤਾਂ ਉਹਨਾਂ ਵੱਲੋਂ ਜਿਹੜਾ ਅੱਜ ਗੁਰੂ ਘਰ ਵਿਖੇ ਜਾ ਕੇ ਜੋ ਸੇਵਾ ਨਿਭਾਈ ਜਾਣੀ ਆ। ਸਭ ਤੋਂ ਪਹਿਲਾਂ ਤੇ ਇਹ ਰਾਗ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਜਾਣਕਾਰੀ ਲੈਣੀ ਆ ਕਿ ਇਸ ਰਾਗ ਦਾ ਕੀ ਨਾਮ ਹੈ, ਤਾਂ ਕਿਸ ਤਰ੍ਹਾਂ ਦੇ ਨਾਲ ਇਸ ਦੀ ਵਰਤੋਂ ਜਿਹੜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਤੀ ਜਾਣੀ ਆ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਜਿਹੜਾ ਤੁਸੀਂ ਇਹ ਰਾਗ ਜਾਂ ਸਾਜ਼ ਫੜਿਆ, ਇਸ ਦਾ ਕੀ ਨਾਮ ਆ, ਤਾਂ ਕਿੱਦਾਂ ਇਸ ਨੂੰ ਜਿਹੜਾ ਅੰਦਰ ਪਲੇ ਕੀਤਾ ਜਾਂਦਾ?
ਸਾਧ ਸੰਗਤ ਜੀ, ਇਸ ਚੈਨਲ ਜਗਬਾਣੀ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂ, ਮਹਾਰਾਜ ਜੀ ਦੀ ਬਾਣੀ ਰਾਗਾਤਮਕ ਹੈ। 31 ਨਿਰਧਾਰਤ ਰਾਗ ਨੇ, 31 ਰਾਗ ਪ੍ਰਕਾਰ ਨੇ, 62 ਰਾਗਾਂ ਵਿੱਚ ਮਹਾਰਾਜ ਜੀ ਦੀ ਬਾਣੀ ਹੈ ਅਤੇ ਉਹ ਰਾਗਾਤਮਕ ਕੀਰਤਨ ਕਰਨ ਦਾ ਮਹਾਰਾਜ ਜੀ ਨੇ ਹੁਕਮ ਦਿੱਤਾ ਹੈ ਕੀਰਤਨੀਆਂ ਨੂੰ। ਉਹ ਅਸੀਂ ਪਹਿਰੇ ਤੇ ਚੱਲਦਿਆਂ ਹੋਇਆਂ ਦਾਸਾਂ ਦੀ ਕੋਸ਼ਿਸ਼ ਹੈ ਕਿ ਰਾਗਾਤਮਕ ਕੀਰਤਨ ਕੀਤਾ ਜਾਵੇ ਅਤੇ ਇਸ ਸਾਜ਼ ਦਾ ਨਾਮ ਹੈ ਸਵਰਮੰਡਲ। ਇਸ ਨੂੰ ਰਾਗ ਦੇ ਅਨੁਸਾਰ ਉਸ ਟਿਊਨ ਵਿੱਚ ਕੀਤਾ ਜਾਂਦਾ ਹੈ ਅਤੇ ਫਿਰ ਸ਼ਬਦ ਗਾਇਨ ਕੀਤਾ ਜਾਂਦਾ ਹੈ। ਜੀ।
ਤਾਂ ਇਸ ਨੂੰ ਕੁਝ ਚਲਾ ਕੇ ਜਾਂ ਦੱਸਿਆ ਜਾਵੇ, ਜਿਹੜੀ ਸੰਗਤ ਦੇਖ ਰਹੀ ਆ ਉਹ ਵੀ ਜਾਣ ਸਕਣ ਕਿੱਦਾਂ ਚੱਲਦਾ ਹੈ।
ਇਸ ਨੂੰ ਰਾਗ ਜਦੋਂ ਚੇਂਜ ਹੁੰਦਾ, ਫਿਰ ਉਸ ਹਿਸਾਬ ਦੇ ਨਾਲ ਇਸ ਦੀ ਟਿਊਨਿੰਗ ਵੀ ਚੇਂਜ ਕੀਤੀ ਜਾਂਦੀ ਹੈ। ਇਸ ਦੀ ਟਿਊਨਿੰਗ ਕਰਨੀ ਹੀ ਆਪਣੇ ਆਪ ਵਿੱਚ ਇੱਕ ਮੁਹਾਰਤ ਰੱਖਦੀ ਹੈ। ਕਾਫੀ ਸਾਲਾਂ ਬਾਅਦ ਟਿਊਨਿੰਗ ਸੈਂਸ ਜਿਹੜੀ ਹੈ ਸਾਡੀ ਇਹ ਆਪਣੀ ਡਿਵੈਲਪ ਹੁੰਦੀ ਹੈ, ਜਿਸ ਕਰਕੇ ਅਸੀਂ ਔਨ the spot ਉਸੇ ਵੇਲੇ ਜਦੋਂ ਕੀਰਤਨ ਕਰਕੇ ਹਟੇ, ਇੱਕ ਸ਼ਬਦ ਵਿੱਚ ਦੂਸਰਾ ਰਾਗ ਬਦਲਿਆ ਗਿਆ, ਉਸੇ ਵੇਲੇ ਇਸ ਨੂੰ ਫਿਰ ਸੁਰ ਜਿਹੜੇ ਬਦਲ ਕੇ ਉਸ ਤਾਰ ਨੂੰ ਟਿਊਨ ਕੀਤਾ ਜਾਂਦਾ ਹੈ।
ਇਸ ਦੀ ਵੀ ਕੋਈ ਵਿੱਦਿਆ ਹੁੰਦੀ ਹੈ?
ਜੀ, ਵਿੱਦਿਆ, ਪ੍ਰੋਪਰ ਵਿੱਦਿਆ ਹੁੰਦੀ ਹੈ। ਰਾਗ ਦੀ ਸਮਝ, ਸੁਰ ਦੀ ਸਮਝ, ਉਸ ਅਕੋਰਡਿੰਗ ਸਾਜ਼ ਦੀ ਵੀ ਸਮਝ ਹੋਵੇ, ਕਿਸ ਤਰੀਕੇ ਦੇ ਨਾਲ ਉਹ ਤਾਰ ਉਸ ਸਮੇਂ ਪ੍ਰਭਾਵ ਮਹਿਸੂਸ ਕਰ ਰਹੀ, ਕਿਉਂਕਿ ਕਈ ਵੇਲੇ ਟੁੱਟ ਵੀ ਜਾਂਦੀ ਹੈ ਤਾਰ ਜੀ।
ਤਾਂ ਇਸ ਨੂੰ ਜ਼ਰੂਰ ਜਿਹੜੀ ਸੰਗਤ ਦੇਖ ਰਹੀ ਹੈ, ਮੈਂ ਚਾਹੂੰਗਾ 2 ਮਿੰਟ ਵਾਸਤੇ ਇਸ ਨੂੰ ਕੁਝ ਸੁਣਾਉਣਾ ਚਾਹੋ, ਕਿਉਂਕਿ ਜਿਹੜੀ ਸੰਗਤ ਦੇਖ ਰਹੀ ਆ ਉਹ ਵੀ, ਕਿਉਂਕਿ ਕਦੀ ਆਮ ਤੌਰ ਤੇ ਦੇਖਿਆ ਨਹੀਂ ਗਿਆ ਕਿ ਇਸ ਰਾਗ ਦੀ ਜਿਹੜੀ ਅੰਦਰ ਵਰਤੋਂ ਕੀਤੀ ਗਈ ਹੋਵੇ, ਕਿਉਂਕਿ ਆਮ ਤੌਰ ਤੇ ਤਬਲਾ ਜਾਂ ਹਾਰਮੋਨੀਅਮ ਦੀ ਗੱਲ ਹੁੰਦੀ ਹੈ।
ਜੀ, ਇਹ ਤਾਰ ਵਾਲੇ ਸਾਜ਼ ਨੇ।
ਜੀ।
ਵਾਹਿਗੁਰੂ। ਜਾਗ ਲੈ ਹੋ ਰੇ ਮਨ ਜਾਗ ਲੈ ਹੋ, ਜਾਗ ਲੈ ਹੋ ਰੇ ਮਨ ਜਾਗ ਲੈ ਹੋ, ਕਹਾ ਗਾਫਲ ਸੋਇਆ, ਕਹਾ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨ ਹੋਇਆ। ਜਾਗ ਲੈ ਹੋ ਰੇ ਮਨ ਜਾਗ ਲੈ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬਹੁਤ ਆਨੰਦ ਆਇਆ, ਕਿਉਂਕਿ ਇਹ ਜੋ ਰਾਗ ਨੇ ਆਮ ਤੌਰ ਤੇ ਨਹੀਂ ਦੇਖਣ ਨੂੰ ਮਿਲਦੇ। ਤਾਂ ਇਹ ਫਿਰ ਗੁਰੂ ਘਰ ਦੇ ਵਿੱਚ ਹਰ ਹਫਤੇ ਜੋ ਇਸ ਦੀ ਜਿਹੜੀ ਆ ਵਰਤੋਂ ਹੁੰਦੀ ਹੈ?
ਇਹ ਕੀਰਤਨੀਆਂ ਤੇ ਡਿਪੈਂਡ ਕਰਦਾ ਹੈ ਨਾ, ਜਿਹੜੇ ਸਾਜ਼ ਫੜ ਕੇ, ਜਿਵੇਂ ਹੋਰ ਵੀ ਸਾਜ਼ ਨੇ, ਦਿਲਰੁਬਾ ਹੈ, ਤਾਊਸ ਹੈ, ਸਰੰਦਾ ਹੈ, ਰਬਾਬ ਹੈ, ਤਾਨਪੁਰੇ ਨਾਲ ਵੀ ਕੀਰਤਨ ਕਰਦੇ। ਅਸੀਂ ਸਵਰਮੰਡਲ ਦੇ ਨਾਲ ਕੀਰਤਨ ਕਰਦੇ ਹਾਂ। ਸਾਡੇ ਨਾਲ ਹੁਣ ਸੰਗਤ ਹੋਣੀ 1:10 ਵਜੇ, ਉਹ ਰਬਾਬ ਦੇ ਨਾਲ ਸੰਗਤ ਹੋਣੀ ਹੈ। ਸੋ ਇਹ ਤੰਤੀ ਸਾਜ਼ਾਂ ਦੇ ਨਾਲ ਮਹਾਰਾਜ ਦੀ ਮਰਿਆਦਾ ਅਨੁਸਾਰ ਕੀਰਤਨ ਕੀਤਾ ਜਾਂਦਾ ਹੈ।
ਤੇ ਜਿਹੜੇ ਨਵੇਂ ਕੀਰਤਨੀਏ ਜਿਹੜੇ ਵੀਰ ਜਿਹੜੇ, ਕਿਉਂਕਿ ਇਸ ਲਾਈਨ 'ਚ ਬਹੁਤ ਘੱਟ ਜੋ ਕਹਿ ਸਕਦੇ ਹਾਂ ਕਿ ਹੈਗੇ, ਤਾਂ ਜਿਹੜੇ ਨਵੇਂ ਆ ਰਹੇ ਉਹਨਾਂ ਨੂੰ ਵੀ ਇਸ ਦੀ ਜਿਹੜੀ ਆ ਵਿੱਦਿਆ ਦਿੱਤੀ ਜਾਂਦੀ ਹੈ?
ਜੀ ਜੀ, ਹਾਂਜੀ ਬਿਲਕੁਲ। ਇਹ ਰਾਗ ਦਾ ਜਿਹੜਾ ਰਾਗਾਤਮਕ ਕੀਰਤਨ, ਜਿਵੇਂ ਮਹਾਰਾਜ ਜੀ ਦਾ ਹੁਕਮ, ਇਹ ਬੜਾ ਕਠਿਨ ਹੈ। ਅਸੀਂ ਆਮ ਜਿਹੜਾ ਕੀਰਤਨ ਜ਼ਿਆਦਾਤਰ ਸੁਣਦੇ ਹਾਂ, ਉਹ ਚਲੋ ਮਨ ਕਰਕੇ ਕੀਰਤਨ ਭਾਵਨਾ ਦੇ ਨਾਲ ਪ੍ਰਵਾਨ ਹੈ, ਤੇ ਲੇਕਿਨ ਰਾਗਾਤਮਕ ਕੀਰਤਨ ਜਿਹੜਾ ਸਿੱਖਣਾ ਔਖਾ ਹੈ, ਰਾਗ ਸਿੱਖਣਾ ਮੁਸ਼ਕਲ ਹੈ, ਰਿਆਜ਼ ਮੰਗਦਾ ਹੈ। ਇਸ ਕਰਕੇ ਮਤਲਬ ਵੀ ਮੇਰੀ ਤਾਂ ਬੇਨਤੀ ਹੈ, ਜਿਹੜੇ ਆਉਣ ਵਾਲੇ ਵੀ ਕੀਰਤਨੀ ਹੈ, ਰਾਗਾਤਮਕ ਕੀਰਤਨ ਮਹਾਰਾਜ ਜੀ ਦਾ ਕਰੋ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਮਰਿਆਦਾ ਅਨੁਸਾਰ ਕੀਰਤਨ ਕਰਕੇ।
ਸਵਰਮੰਡਲ ਕਿਹਾ ਜਾਂਦਾ ਹੈ।
ਸਵਰ ਮੰਡਲ ਜੀ।
ਜੀ ਜੀ, ਬਿਲਕੁਲ, ਧੰਨਵਾਦ ਜੀ। ਤਾਂ ਬਿਲਕੁਲ ਜੀ, ਤਾਂ ਬਿਲਕੁਲ ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ, ਸਵਰਨ ਮੰਡਲ, ਇਹ ਦੇਖ ਸਕਦੇ ਹੋ
ਧੰਨਵਾਦ ਜੀ। ਉਹ ਹੁਣ ਡਿਊਟੀ ਬੈਠਣਾ ਹੈ ਜੀ। ਠੀਕ ਹੈ ਜੀ। ਸਵਰ ਮੰਡਲ ਵੀ ਸੁਰਾਂ ਦਾ ਮੰਡਲ।
ਜੀ, ਸੁਰਾਂ ਦਾ ਮੰਡਲ। ਤਾਂ ਇਹ ਬਿਲਕੁਲ ਸਾਡੇ ਨਾਲ ਮੌਜੂਦ ਸੀਗੇ ਭਾਈ ਸਾਹਿਬ ਜੀ, ਤਾਂ ਉਹਨਾਂ ਵੱਲੋਂ ਬਹੁਤ ਹੀ ਜੋ ਇੱਕ ਨਿਮਰਤਾ ਦੇ ਨਾਲ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਇਸ ਸਵਰ ਮੰਡਲ ਦੇ ਨਾਲ ਜੋ ਕੀਰਤਨ ਕੀਤਾ ਜਾਂਦਾ ਗੁਰੂ ਘਰ ਦੇ ਵਿੱਚ, ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਗੁਰੂ ਘਰ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।